ਧੰਨਵਾਦ ਜੀ, thank you.
ये अब स्टार्ट कर दिया सर। आइए भाई, एकेडमिक स्टाफ है।
ਨਮਸਕਾਰ ਜੀ। ਸਭ ਤੋਂ ਪਹਿਲੇ ਤਾਂ ਮੈਂ ਸਾਡੇ ਬਹੁਤ ਹੀ ਆਦਰਨੀਯ, ਬਹੁਤ ਹੀ ਲੋਕਾਂ ਦੇ ਦਿਲਾਂ ਦੇ ਧੜਕਣ, ਸਾਡੇ ਲੋਕਲ ਕੈਬਨਿਟ ਮਿਨਿਸਟਰ ਗਵਰਨਮੈਂਟ ਆਫ ਪੰਜਾਬ ਲਾਲ ਚੰਦ ਕਟਾਰੂਚੱਕ ਜੀ, ਇਹਨਾਂ ਦਾ ਮੈਂ ਸਾਰੇ ਹਸਪੀਟਲ ਦੇ ਸਟਾਫ ਦੀ ਤਰਫੋਂ, ਆਪਣੀ ਤਰਫੋਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਟਾਈਮ ਕੱਢ ਕੇ ਆ ਕੇ ਅੱਜ ਜਿਹੜਾ ਸਭ ਤੋਂ ਵੱਡਾ ਸਾਡਾ ਆਕਸੀਜਨ ਪਲਾਂਟ ਹੈ, ਐਬਸੋਲੂਟਲੀ ਨਿਊ ਵਨ, ਅਸੀਂ ਅੱਜ ਸਟਾਰਟ ਕੀਤਾ ਹੈ ਔਰ ਇਹਨਾਂ ਦੇ ਹੱਥੋਂ ਸਟਾਰਟ ਹੋਇਆ ਹੈ। ਔਰ ਮੈਨੂੰ ਪੂਰਾ ਯਕੀਨ ਹੈ ਕਿ ਇਸ ਹਲਕੇ ਨੂੰ ਆਕਸੀਜਨ ਦੀ ਬਹੁਤ ਬੜੀ ਜ਼ਰੂਰਤ ਹੈ, ਕਿਉਂਕਿ ਇੱਕੋ ਹੀ ਫੈਕਟਰੀ ਹੈਗੀ ਹੈ, ਜੇ ਉਹ ਕਿਤੇ ਬੰਦ ਹੋ ਜਾਂਦੀ ਹੈ ਤਾਂ ਉਹਦੇ ਬਾਅਦ ਆਕਸੀਜਨ ਬਿਲਕੁਲ ਕਿਸੇ ਨੂੰ ਮਿਲਦੀ ਹੈ ਨਹੀਂ। ਤੇ ਹੁਣ 1200 cylinder at any given time ਤੁਹਾਡੇ ਕੋਲ ਇੱਥੇ ਅਵੇਲੇਬਲ ਹੈ ਨਾ। 1200 ਸਿਲੰਡਰ ਵਾਸਤੇ ਮਤਲਬ ਹੈ ਅਸੀਂ 500 ਬੈੱਡ, 750 ਬੈੱਡ ਦਾ ਹਸਪੀਟਲ ਹੈ ਤੇ ਕੋਈ ਪ੍ਰੋਬਲਮ ਨਹੀਂ ਹੋਏ, ਭਗਵਾਨ ਨਾ ਕਰੇ ਕਿਤੇ ਜ਼ਿੰਦਗੀ 'ਚ ਕਿਸੇ ਨੂੰ ਇੱਦਾਂ ਦੀ ਜ਼ਰੂਰਤ ਪੈ ਜਾਏ ਤੇ ਚੰਗੇ ਤਰੀਕੇ ਨਾਲ ਸੇਵਾ ਕੀਤੀ ਜਾ ਸਕਦੀ ਹੈ। ਔਰ ਮੈਂ ਅੱਜ ਮੰਤਰੀ ਜੀ ਦੇ ਸਾਹਮਣੇ ਤੁਹਾਨੂੰ ਇੱਕ ਕਮਿਟਮੈਂਟ ਕਰ ਰਿਹਾ ਕਿ ਸਭ ਤੋਂ ਬੈਸਟ, ਸਭ ਤੋਂ ਸਸਤਾ ਔਰ ਸਭ ਤੋਂ ਬਿਹਤਰੀਨ ਇਲਾਜ ਪਰਿਵਾਰ ਦੀ ਤਰਫੋਂ ਜਿਹੜਾ ਹੁੰਦਾ ਹੈ, ਮਾਰਕੀਟ ਦੇ 25% ਇਲਾਜ ਹੁੰਦੇ ਨੇ, ਚਾਹੇ ਉਹ ਕੋਈ ਵੀ ਬਿਮਾਰੀ ਹੋ, ਹਾਰਟ ਦੀ ਸਰਜਰੀ ਹੋਏ, ਕੋਈ ਸਰਜਰੀ ਹੋਏ, ਕੋਈ ਕਿਸੇ ਕੋਲ ਅਗਰ ਕਾਰਡ ਹੈ ਤੇ 1 ਰੁਪਿਆ ਲਗਾਉਣ ਦੀ ਜ਼ਰੂਰਤ ਨਹੀਂ ਹੈ। ਆਓ, ਆਪਣਾ ਸਰਜਰੀ ਕਰਾਓ, ਜਾਓ, ਕਿਉਂਕਿ ਹੁਣ ਮੇਰਾ ਨਹੀਂ ਖਿਆਲ ਹੈ ਕੋਈ ਬਾਹਰੋਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈਗੀ ਹੈ। ਇੱਥੇ 21 ਡਿਪਾਰਟਮੈਂਟ ਨੇ, ਪੂਰੇ ਦੇ ਪੂਰੇ ਡਾਕਟਰ, ਪੂਰੇ ਦੇ ਪੂਰੇ ਇਕਵਿਪਮੈਂਟ ਸਾਰਾ ਅਵੇਲੇਬਲ ਹੈਗਾ। ਇੱਕ ਵਾਰੀ ਫਿਰ ਮੇਰੇ ਸਾਰੇ ਵਾਈਟ ਮੈਡੀਕਲ ਕਾਲਜ ਦੀ ਸਟਾਫ ਦੀ ਤਰਫੋਂ, ਮੇਰੀ ਤਰਫੋਂ, ਮੰਤਰੀ ਜੀ ਦਾ, ਮੇਰੇ ਪ੍ਰੈਸ ਵਾਲਿਆਂ ਦਾ, ਮੀਡੀਆ ਲੋਕੀ ਜਿਹੜੇ ਮੇਰੇ ਦੋਸਤ ਭਰਾ ਆਏ ਨੇ ਇੱਥੇ, ਐਡਮਿਨਿਸਟ੍ਰੇਸ਼ਨ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਇੱਕ ਵਾਰੀ ਫਿਰ ਧੰਨਵਾਦ ਕਰਦਾ ਕਿ ਇੱਥੇ ਆਏ, ਇਹਨਾਂ ਨੇ ਬਲੈਸਿੰਗ ਦਿੱਤੀਆਂ ਨੇ, ਇਸ ਮੌਕੇ ਨੂੰ ਗ੍ਰੇਸ ਕੀਤਾ ਹੈ। ਇਸ ਹਲਕੇ ਵਾਸਤੇ ਇੱਕ ਬਹੁਤ ਵੱਡਾ ਤੋਹਫਾ ਹੈ। ਮੰਤਰੀ ਜੀ, ਬਲੀਵ ਕਰੋ, ਜਦੋਂ ਆਕਸੀਜਨ ਨਹੀਂ ਮਿਲਦੀ ਸੀਗੀ, ਮੇਰੇ ਅੱਖਾਂ ਦੇ ਸਾਹਮਣੇ ਲੋਕੀ ਮਰੇ, ਬੜਾ ਦੁੱਖ ਹੁੰਦਾ ਹੈ। ਤੇ ਜਦੋਂ ਅਸੀਂ ਪ੍ਰਣ ਕੀਤਾ ਸੀਗਾ ਕਿ ਇਸ ਹਲਕੇ ਨੂੰ ਇੱਕ ਚੰਗਾ ਵੱਡਾ ਨਿਆ ਪਲਾਂਟ ਦਿਆਂਗੇ, ਉਹ ਅੱਜ ਅਸੀਂ ਦੇ ਦਿੱਤਾ। ਔਰ ਨਸੀਬ ਦੀ ਗੱਲ ਹੈ ਕਿ ਮੇਰੇ ਹਲਕੇ ਦੇ ਮੰਤਰੀ ਜੀ ਨੇ ਉਦਘਾਟਨ ਕੀਤਾ, ਸਭ ਤੋਂ ਖੁਸ਼ੀ ਦੀ ਗੱਲ ਹੈ। ਇਹਨਾਂ ਵਾਸਤੇ, ਸਾਰਿਆਂ ਵਾਸਤੇ ਮੈਂ ਤਾਲੀਆਂ ਮਾਰਨ ਨੂੰ ਤੁਹਾਨੂੰ ਕਹਾਂਗਾ ਕਿ ਇਹਨਾਂ ਦਾ ਸੇਵਾ ਇਸ ਹਲਕੇ ਵਾਸਤੇ 24 ਘੰਟੇ ਹਾਜ਼ਰ ਰਹਿੰਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ। ਮੇਰੇ ਵੀਰਾਂ ਨੂੰ ਬੇਨਤੀ ਹੈ, ਆਇਓ, ਚਾय ਪਾਣੀ ਪੀ ਕੇ ਜਾਣਾ, ਇੱਦਾਂ ਨਹੀਂ ਜਾਣਾ। ਧੰਨਵਾਦ।
ਦੀ ਇਨੌਗਰੇਸ਼ਨ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਅੱਜ ਬੜਾ ਮੈਂ ਸਮਝਦਾ ਵੀ ਇੱਕ ਹਿਸਟੋਰੀਕਲ ਡੇ ਹੈ ਔਰ ਵਾਈਟ ਮੈਡੀਕਲ ਕਾਲਜ ਬੰਧਾਣੀ ਦੇ ਅੰਦਰ, ਬੁੰਗਲ ਦੇ ਅੰਦਰ ਅੱਜ ਇੱਕ ਬਹੁਤ ਹੀ ਸ਼ਾਨਦਾਰ ਤੇ ਮੈਂ ਸਮਝਦਾ ਵੀ ਜਿਹੜੀ ਸਮੇਂ ਦੀ ਲੋੜ ਹੈ, ਉਹ ਪਲਾਂਟ ਦਾ ਅੱਜ ਇੱਥੇ ਉਦਘਾਟਨ ਕੀਤਾ ਗਿਆ। ਔਰ ਆਕਸੀਜਨ ਪਲਾਂਟ ਜਿਹੜਾ ਲਗਭਗ ਇਹ ਤੀਜਾ ਚੌਥਾ ਪਲਾਂਟ ਹੈ ਪੰਜਾਬ ਦੇ ਅੰਦਰ, ਔਰ ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਇਵੈਂਟ ਦਾ ਪਾਰਟ ਹਾਂ। ਤੇ ਲਗਭਗ 1200 ਸਿਲੰਡਰ 24 ਘੰਟੇ ਜਿਹੜੇ ਆ ਉਹ ਇੱਥੇ ਅਵੇਲੇਬਲ ਮਿਲਣਗੇ। ਸੋ ਜਿਹੜੀ ਮੈਡੀਕਲ ਕਾਲਜ ਦੀ, ਹਸਪੀਟਲ ਦੀ ਲੋੜ ਹੈ ਆਕਸੀਜਨ ਨੂੰ ਲੈ ਕੇ, ਨਾ ਕੇਵਲ ਉਹਦੀ ਪੂਰਤੀ ਕਰੇਗਾ ਬਲਕਿ ਕਿਸੇ ਐਮਰਜੈਂਸੀ ਵੇਲੇ ਵੀ ਸੁਸਾਇਟੀ ਦੇ ਅੰਦਰ ਕਿਤੇ ਵੀ ਲੋੜ ਪੈ ਸਕਦੀ ਹੈ, ਉਹਨੂੰ ਵੀ ਇਹ ਉਹਦੀ ਪੂਰਤੀ ਕਰਨਗੇ। ਸੋ ਅੱਜ ਮੇਰੇ ਵੱਡੇ ਭਰਾ ਔਰ ਤੁਹਾਡੇ ਸਾਰਿਆਂ ਦੇ ਕੋਈ ਪਹਿਚਾਣ ਦੇ ਮੁਹਤਾਜ ਨਹੀਂ, ਸਵਰਨ ਸਲਾਰੀਆ ਜੀ, ਜਿਹੜੇ ਓਨਰ ਵੀ ਨੇ ਔਰ ਇਹਨੂੰ ਲੀਡ ਵੀ ਉਹ ਕਰਦੇ ਨੇ। ਉਹਨਾਂ ਨੇ ਅੱਜ ਬੜਾ, ਮੈਂ ਸਮਝਦਾ ਵੀ ਇੱਕ ਵੱਡਾ ਇੱਥੇ ਇੱਕ ਲੋੜ ਜਿਹੜੀ ਮੈਂ ਸਮਝਦਾ ਆਮ ਤੌਰ ਤੇ ਹੁੰਦੀ ਹੈ ਕਿਸੇ ਉਸ ਵੇਲੇ ਮਨੁੱਖ ਨੂੰ ਜਦੋਂ ਉਹ ਜ਼ਿੰਦਗੀ ਦੀਆਂ ਸਾਹਾਂ ਗਿਣ ਰਿਹਾ ਹੁੰਦਾ, ਤਾਂ ਇਹ ਇੱਕ ਜਿਹੜੀ ਮੈਂ ਸਮਝਦਾ ਵੀ ਅੱਜ ਬੜਾ ਇਤਿਹਾਸਕ ਜਿਹੜਾ ਮੌਕਾ। ਸੋ ਇੱਥੇ ਜਿਹੜਾ ਵੀ ਕੋਈ ਮਰੀਜ਼ ਆਵੇ, ਮੇਰੀਆਂ ਦੁਆਵਾਂ ਨੇ ਉਹ ਤੰਦਰੁਸਤ ਹੋ ਕੇ ਜਾਵੇ, ਉਹਦੀਆਂ ਆਸਾਂ ਉਮੀਦਾਂ ਜੋ ਇੱਥੇ ਲੈ ਕੇ ਆਂਦਾ ਉਹ ਪੂਰੀਆਂ ਹੋਣ। ਸੋ ਤੁਹਾਨੂੰ ਵੀ ਸਭ ਨੂੰ ਮੀਡੀਆ ਦੇ ਰਾਹੀਂ ਮੈਂ ਲੋਕਾਂ ਨੂੰ ਇਸ ਗੱਲ ਦੇ ਲਈ ਮੁਬਾਰਕਬਾਦ ਦੇ ਰਿਹਾ ਕਿ ਉਹ ਇੱਥੇ ਆ ਕੇ ਆਪਣਾ ਜਿੱਥੇ ਇਲਾਜ ਵੀ ਕਰਾਉਣ, ਬਿਹਤਰ ਇਲਾਜ ਦੇ ਪ੍ਰਬੰਧ ਵੀ ਨੇ ਤੇ ਨਾਲ ਦੀ ਨਾਲ ਜਿਹੜੀ ਐਮਰਜੈਂਸੀ ਮੈਂ ਸਮਝਦਾ ਵੀ ਇੱਕ ਲੋੜ ਹੁੰਦੀ ਹੈ, ਉਹ ਹੁਣ ਅੱਗੇ ਪਿੱਛੇ ਜਾਣ ਦੀ ਲੋੜ ਨਹੀਂ, ਇੱਥੇ ਹੀ ਉਹ ਲੋੜ ਦੀ ਪੂਰਤੀ ਹੋਏਗੀ।
ਸਰ, ਕੋਵਿਡ ਦੇ ਦੌਰਾਨ ਬਹੁਤ ਵੱਡੀ ਜਿਹੜੀ ਕਿੱਲਤ ਰਹੀ ਸੀਗੀ ਆਕਸੀਜਨ ਦੀ, ਤੁਹਾਨੂੰ ਲੱਗਦਾ ਹੈ ਕਿ ਇਹ ਪਲਾਂਟ ਲੋਕਾਂ ਲਈ ਸਹਾਇਕ ਰਹੇਗਾ? ਔਰ ਉਸ ਵਕਤ ਵਾਈਟ ਮੈਡੀਕਲ ਕਾਲਜ ਨੇ ਵੀ ਬਹੁਤ ਵੱਡਾ ਵਾਈਟਲ ਰੋਲ ਪਲੇ ਕੀਤਾ ਸੀਗਾ ਲੋਕਾਂ ਦੀ ਸੇਵਾ ਕਰਕੇ।
ਨਹੀਂ, ਲਾਜ਼ਮੀ। ਮੈਂ ਤੇ ਅਕਸਰ ਹੀ ਕਈ ਵਾਰੀ ਕਹਿੰਦਾ ਹੁੰਦਾ ਵੀ ਕੋਵਿਡ ਨੇ ਸਾਨੂੰ ਬਹੁਤ ਕੁਝ ਸਿਖਾਇਆ। ਕੋਵਿਡ ਨੇ ਮਨੁੱਖ ਨੂੰ ਇਹ ਦਰਸਾ ਦਿੱਤਾ ਵੀ ਕੁਦਰਤ ਵੀ ਆਪਣੇ ਆਪ 'ਚ ਕੋਈ ਚੀਜ਼ ਹੈਗੀ ਹੈ। ਸੋ ਸਾਨੂੰ, ਮੈਂ ਇੱਕ ਹੋਰ ਵੀ ਗੱਲ ਅੱਜ ਨਾਲ ਕਹਾਂਗਾ ਵੀ ਪਲਾਂਟੇਸ਼ਨ ਦੇ ਉੱਤੇ ਵੀ ਵੱਧ ਤੋਂ ਵੱਧ ਜ਼ੋਰ ਦੇਣਾ ਚਾਹੀਦਾ। ਜਿਹੜੀ ਨੈਚੁਰਲ ਹਵਾ ਜਾਂ ਨੈਚੁਰਲ ਜਿਹੜਾ ਇਨਵਾਇਰਨਮੈਂਟ ਹੈ, ਉਹ ਜਿੰਨਾ ਦੂਸ਼ਿਤ ਹੋਣ ਤੋਂ ਅਸੀਂ ਬਚਾਵਾਂਗੇ, ਅਸੀਂ ਬਿਮਾਰੀਆਂ ਤੋਂ ਵੀ ਬਚਾਂਗੇ। ਔਰ ਮੈਂ ਇਸ ਮੌਕੇ ਇਹ ਵੀ ਗੱਲ ਨਾਲ ਜੋੜਨੀ ਚਾਹੁੰਦਾ, ਸੋ ਮੈਂ ਸਮਝਦਾ ਵੀ ਭਵਿੱਖ ਦੇ ਅੰਦਰ ਜਿੰਨੀਆਂ ਵੀ ਕੋਈ ਚੁਣੌਤੀਆਂ ਨੇ ਮਨੁੱਖੀ ਸਮਾਜ ਨੂੰ, ਜ਼ਿੰਦਗੀ ਨੂੰ, ਸਾਹਾਂ ਨੂੰ, ਉਹ ਚੁਣੌਤੀਆਂ ਨੂੰ ਮਤਲਬ ਜਿਹੜਾ ਆ ਉਹ ਟਾਈਮ ਟਾਈਮ ਦੇ ਉੱਤੇ, ਕਿਉਂਕਿ ਸਭ ਸੁਸਾਇਟੀ ਅਪਡੇਟ ਹੁੰਦੀ ਹੈ। ਸੋ ਅੱਜ ਇਹ ਮੈਂ ਸਮਝਦਾ ਵੀ ਇੱਕ ਵੱਡੀ ਅਪਡੇਟ ਹੈ ਕਿ ਜਿਹੜਾ ਇੱਥੇ ਇਹ ਪਲਾਂਟ ਲੱਗਾ।